ਮੁੱਖ ਮੰਤਰੀ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਟਰਾਂਸਫਰ ਕਰਨ ਤੇ ਸਿਆਸੀ ਬਵਾਲ। ਵਿਰੋਧੀ ਧਿਰਾਂ ਨੇ ਇੱਕ ਸੁਰ 'ਚ ਜਤਾਇਆ ਇਤਰਾਜ਼, ਕਿਹਾ ਸਰਕਾਰ ਨੇ ਦਿੱਲੀ ਵਾਲਿਆਂ ਅੱਗੇ ਗਿਰਵੀ ਰੱਖੇ ਸਟੇਟ ਦੇ ਅਧਿਕਾਰ। ਆਮ ਆਦਮੀ ਪਾਰਟੀ ਦਾ ਵਿਰੋਧੀਆਂ ਨੂੰ ਜਵਾਬ, ਕਿਹਾ ਸਿਆਸੀ ਰੋਟੀਆਂ ਸੇਕ ਕੇ ਵਿਰੋਧੀ ਧਿਰਾਂ ਨਾ ਕਰਨ ਪੰਜਾਬ ਦਾ ਨੁਕਸਾਨ, ਸੀਐਮ ਦੀ ਪਾਵਰ ਹਾਈਜੈਕ ਕਰਨ ਵਾਲੀ ਗੱਲ ਪੂਰੀ ਤਰ੍ਹਾਂ ਝੂਠ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਨਤੀਜਿਆਂ ਦਾ ਕਾਊਂਟਡਾਊਨ ਸ਼ੁਰੂ, ਕੱਲ੍ਹ ਸਵੇਰੇ 8 ਵਜੇ ਸ਼ੁਰੂ ਹੋਏਗੀ ਕਾਊਂਟਿੰਗ। News18 ਤੇ ਸਵੇਰੇ 7 ਵਜੇ ਤੋਂ ਲਗਾਤਾਰ ਮਹਾ ਕਵਰੇਜ। ਫਰੀਦਕੋਟ ਦੇ ਪਿੰਡ ਬੇਗੂਵਾਲਾ ਦੀ ਪੰਚਾਇਤ ਨੂੰ ਨਸ਼ੇੜੀਆਂ ਤੇ ਡਰੱਗ ਤਸਕਰਾਂ ਦਾ ਡਰ। ਬੀਡੀਪੀਓ ਦਫ਼ਤਰ ਵੱਲੋਂ ਫਾਰਮ 'ਚ ਮੰਗੀ ਜਾਣਕਾਰੀ ਭਰਨ ਤੋਂ ਪੰਚਾਇਤ ਨੇ ਕੀਤਾ ਇਨਕਾਰ, ਕਿਹਾ ਤਸਕਰਾਂ ਦੀ ਪੁਲਿਸ ਖੁਦ ਕਰੇ ਪਛਾਣ। drugs ਨੂੰ ਲੈ ਕੇ ਅਮਨ ਅਰੋੜਾ ਦਾ ਵੱਡਾ ਬਿਆਨ, ਬੋਲੇ ਨਸ਼ਾ ਖਤਮ ਕਰਨਾ ਇਕੱਲਿਆਂ ਸਰਕਾਰ ਦੇ ਵੱਸ ਦੀ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਵੀ ਦੇਣਾ ਹੋਏਗਾ ਸਾਥ। ਸਮਰਾਲਾ ਦੇ ਪਿੰਡ ਬਘੌਰ 'ਚ ਬੇਅਦਬੀ ਦੇ ਮਾਮਲੇ 'ਚ ਐਕਸ਼ਨ, ਇੱਕ ਮੁਲਜ਼ਮ ਗ੍ਰਿਫਤਾਰ, ਧਾਰਮਿਕ ਸਥਾਨ ਤੇ ਰੱਖਿਆ ਸੀ ਗਊ ਮਾਸ, ਵਰਦੇ ਮੀਂਹ 'ਚ ਲੋਕਾਂ ਨੇ ਥਾਣੇ ਦਾ ਕੀਤਾ ਘਿਰਾਓ, ਇੱਕ ਵਿਅਕਤੀ ਗ੍ਰਿਫਤਾਰ। ਇਜ਼ਰਾਈਲ ਤੇ ਈਰਾਨ ਦੀ ਜੰਗ 'ਚ ਅਮਰੀਕਾ ਦੀ ਐਂਟਰੀ, ਅਮਰੀਕਾ ਨੇ ਈਰਾਨ ਦੇ 3 ਪਰਮਾਣੂ ਟਿਕਾਣਿਆਂ ਤੇ ਕੀਤਾ ਅਟੈਕ। ਰਾਸ਼ਟਰਪਤੀ ਟਰੰਪ ਬੋਲੇ ਨਾ ਰੁਕਿਆ ਈਰਾਨ ਤਾਂ ਦੁਬਾਰਾ ਹੋਏਗਾ ਵੱਡਾ ਹਮਲਾ। ਹਰਿਆਣਾ ਦੇ ਵਪਾਰੀਆਂ ਵੱਲੋਂ ਬਿਜਲੀ ਦੇ ਰੇਟ ਵਧਾਉਣ ਦਾ ਵਿਰੋਧ, ਸਰਕਾਰ ਵੱਲੋਂ ਫੈਸਲਾ ਵਾਪਸ ਲੈਣ ਦੀ ਮੰਗ। ਸੈਣੀ ਸਰਕਾਰ ਨੇ 1 ਅਪ੍ਰੈਲ ਤੋਂ ਫਿਕਸ ਚਾਰਜਾਂ ਦੇ ਨਾਲ-ਨਾਲ ਪ੍ਰਤੀ ਯੂਨਿਟ 'ਚ ਵੀ ਕੀਤਾ ਹੈ ਵਾਧਾ। ਸੰਗਰੂਰ 'ਚ ਪਲਟਿਆ ਟਮਾਟਰਾਂ ਨਾਲ ਭਰਿਆ ਟਰੱਕ, ਲੋਕਾਂ 'ਚ ਮੱਚੀ ਟਮਾਟਰਾਂ ਦੀ ਲੁੱਟ, ਲਿਫਾਫੇ ਭਰ ਕੇ ਘਰਾਂ ਨੂੰ ਲੈ ਗਏ ਲੋਕ। ਪੰਜਾਬ ਦੇ ਕਈ ਹਿੱਸਿਆਂ 'ਚ ਵਰਿਆ ਮੀਂਹ, ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ। ਵਰਦੇ ਮੀਂਹ 'ਚ ਸ਼੍ਰੀ ਦਰਬਾਰ ਸਾਹਿਬ 'ਚ ਦਿਖਿਆ ਅਲੌਕਿਕ ਨਜ਼ਾਰਾ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਨਸ਼ੇ ਤੋਂ ਕਰਦੇ ਹਾਂ। ਇੱਕ ਪਾਸੇ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਲਈ ਲੋਕਾਂ ਦਾ ਸਾਥ ਮੰਗ ਰਹੀ ਹੈ, ਪਰ ਦੂਜੇ ਪਾਸੇ ਤਸਕਰਾਂ ਦਾ ਡਰ ਇੰਨਾ ਹੈ ਕਿ ਲੋਕ ਉਹਨਾਂ ਦੇ ਨਾਮ ਲਿਖਣ ਤੋਂ ਡਰ ਰਹੇ ਨੇ। ਫਾਰਮਾਂ ਤੇ ਲੋਕ ਉਹਨਾਂ ਦਾ ਨਾਂ ਲਿਖ ਨਹੀਂ ਰਹੇ ਔਰ ਕਹਿ ਰਹੇ ਨੇ ਕਿ ਇਹ ਸਰਕਾਰ ਦਾ ਕੰਮ ਹੈ ਜਾਂ ਪੁਲਿਸ ਦਾ ਕੰਮ ਹੈ, ਉਹ ਤਸਕਰਾਂ ਨੂੰ ਆਪੇ ਲੱਭੇ।
ਇਹ ਨਸ਼ਾ ਤਸਕਰਾਂ ਦਾ ਖੌਫ ਹੀ ਹੈ ਕਿ ਲੋਕ ਫਾਰਮ ਤੇ ਉਹਨਾਂ ਦਾ ਨਾਂ ਤੱਕ ਲਿਖਣ ਤੋਂ ਡਰ ਰਹੇ ਨੇ ਤੇ ਸਾਈਨ ਕਰਕੇ ਖਾਲੀ ਫਾਰਮ ਹੀ ਦੇ ਰਹੇ ਨੇ।
ਇਹ ਮਾਮਲਾ ਹੈ ਫਰੀਦਕੋਟ ਦੇ ਪਿੰਡ ਬੇਗੂਵਾਲ ਦਾ, ਜਿੱਥੇ ਸੱਦੀ ਇੱਕ ਗ੍ਰਾਮ ਪੰਚਾਇਤ ਦੇ ਵਿੱਚ ਅਧਿਕਾਰੀਆਂ ਨੇ ਲੋਕਾਂ ਨੂੰ ਫਾਰਮ ਦਿੱਤੇ ਤੇ ਨਸ਼ਾ ਤਸਕਰ ਅਤੇ ਨਸ਼ੇੜੀਆਂ ਦੀ ਜਾਣਕਾਰੀ ਦੇਣ ਦੇ ਲਈ ਕਿਹਾ, ਪਰ ਲੋਕਾਂ ਨੇ ਸਾਈਨ ਤਾਂ ਕੀਤੇ ਪਰ ਬਿਨਾਂ ਨਾਂ ਭਰੇ ਹੀ ਇਹ ਫਾਰਮ ਵਾਪਸ ਮੋੜ ਦਿੱਤੇ, ਜਿਸ ਤੇ 6 ਕਾਲਮ ਬਣਾਏ ਗਏ। ਪਹਿਲਾਂ ਲੜੀ ਨੰਬਰ ਲਿਖਿਆ ਗਿਆ, ਫਿਰ ਨਸ਼ਾ ਵੇਚਣ ਵਾਲੇ ਦਾ ਨਾਮ ਪੁੱਛਿਆ ਗਿਆ, ਫਿਰ ਮੋਬਾਈਲ ਨੰਬਰ, ਗੱਡੀ ਦੀ ਜਾਣਕਾਰੀ, ਆਮ ਤੌਰ ਤੇ ਨਸ਼ਾ ਕਿੱਥੇ ਵੇਚਦਾ ਹੈ ਤੇ ਅਖੀਰ 'ਚ ਕਿਸ ਤਰ੍ਹਾਂ ਦਾ ਨਸ਼ਾ ਵੇਚਦਾ ਹੈ ਲਿਖਿਆ ਗਿਆ।
ਇਹ ਫਾਰਮ ਮਿਲਿਆ ਸੀਗਾ ਆਪਾਂ ਨੂੰ ਬੀਡੀਪੀਓ ਦਫ਼ਤਰ ਤੋਂ ਜੀ। ਇਹ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਨਿਕਲਿਆ ਗਿਆ ਜੀ। ਇਹਦਾ ਅਸੀਂ ਜੀ ਮਤਾ ਸਾਡੇ ਕੋਲੇ ਪਹੁੰਚਿਆ, ਇਹਨੂੰ ਅਸੀਂ ਖਾਲੀ ਭੇਜ ਰਹੇ ਹਾਂ। ਇਹ ਰਿਪੋਰਟ ਹੈ ਜਿਹੜੀ ਇਹ ਪੁਲਿਸ ਬਣਾਵੇਗੀ, ਅਸੀਂ ਤਾਂ ਇਕੱਲੇ ਤੇ ਸਾਈਨ ਕਰਕੇ ਆਪਦੇ ਵੱਲੋਂ ਆ ਦੇ ਰਹੇ ਹਾਂ ਜੀ। ਦੇਖੋ ਜੀ, ਸਟੈਂਪ ਵੀ ਸਰਪੰਚ ਦੀ ਲਾ ਕੇ ਦੇ ਰਹੇ ਜੀ। ਠੀਕ ਹੈ ਜੀ, ਬਸ ਸਾਡਾ ਕਹਿਣਾ ਇਹੀ ਹੈ ਜੀ ਕਿ ਅਸੀਂ ਸਾਈਨ ਕਰਕੇ ਦੇ ਰਹੇ ਹਾਂ, ਖਾਲੀ ਦੇ ਰਹੇ ਹਾਂ।
ਉਧਰ ਪਿੰਡ ਦੀ ਮਹਿਲਾ ਸਰਪੰਚ ਨੇ ਫਾਰਮ ਖਾਲੀ ਮੋੜਨ ਦਾ ਕਾਰਨ ਵੀ ਦੱਸਿਆ ਕਿ ਇਸ ਦੇ ਨਾਲ ਪਿੰਡ ਦੇ ਵਿੱਚ ਦੁਸ਼ਮਣੀ ਵਧੇਗੀ।
ਅਸੀਂ ਸਿਰਫ ਇਕੱਲੇ ਸਾਈਨ ਹੀ ਕਰਕੇ ਭੇਜ ਰਹੇ ਹਾਂ। ਇੱਥੇ ਕਿਸੇ ਦਾ ਵੀ ਅਸੀਂ ਨਾਂ ਨਹੀਂ ਲੈ ਕੇ ਭੇਜ ਰਹੇ, ਕਿਉਂਕਿ ਸਰ ਅਸੀਂ ਨਾਂ ਤਾਂ ਬੇਸ਼ੱਕ ਅਸੀਂ ਲਿਖ ਸਕਦੇ ਹਾਂ, ਪਰ ਸਰ ਸਾਡੇ ਪਿੰਡ ਦੇ ਵਿੱਚ ਦੁਸ਼ਮਣੀ ਪੈ ਰਹੀ ਹੈ, ਕਿਉਂਕਿ ਅੱਜ ਤਾਂ ਅਸੀਂ ਹੈਗੇ ਸਰਪੰਚ ਦੇ ਅਹੁਦੇ ਤੇ, ਜੇ ਕੱਲ੍ਹ ਨੂੰ ਅਸੀਂ ਸਾਡੇ 5 ਸਾਲ ਸਾਡੇ ਕੋਲ ਸਰਪੰਚ ਹੈਗਾ, ਗਾਂਹ ਵਾਸਤੇ ਸਾਡੇ ਨਾਲ ਦੁਸ਼ਮਣੀ ਪੈ ਸਕਦੀ।
ਕੀ ਲੱਗਦਾ ਸਰਕਾਰ ਦਾ ਫੈਸਲਾ ਗਲਤ ਹੈ?
ਹਾਂਜੀ, ਅਸੀਂ ਤਾਂ ਆਨੇ ਵੀ ਗਲਤ ਹੈ, ਕਿਉਂਕਿ ਇਹ ਸਾਰਾ ਅਧਿਕਾਰ ਪੁਲਿਸ ਨੂੰ ਦਿੱਤਾ ਜਾਵੇ।
ਭਾਵੇਂ ਲੋਕ ਨਸ਼ਾ ਤਸਕਰਾਂ ਦੇ ਡਰ ਦੇ ਕਾਰਨ ਫਾਰਮਾਂ ਤੇ ਨਾਮ ਨਹੀਂ ਲਿਖ ਰਹੇ, ਪਰ ਦੂਜੇ ਪਾਸੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਮੁਤਾਬਿਕ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੇ ਲਈ ਸੂਬੇ ਦੇ ਸਾਰੇ ਲੋਕਾਂ ਨੂੰ ਸਾਥ ਦੇਣਾ ਹੋਵੇਗਾ।
ਮੈਂ ਸਮਝਦਾ ਕਿ ਸਰਕਾਰ ਦੀ, ਪਾਰਟੀ ਦੀ ਬਹੁਤ ਵਧੀਆ ਸੋਚ ਹੈ ਔਰ ਲੋਕਾਂ ਦਾ ਵੀ ਬਹੁਤ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ। ਔਰ ਇਹ ਜਿਹੜਾ ਇੱਕ ਕੈਂਸਰ ਦੇ ਰੂਪ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਨਸ਼ੇ ਘਰ ਘਰ ਪਹੁੰਚ ਗਏ ਸੀਗੇ, ਇਹਨੂੰ 100% ਖਤਮ ਕੀਤਾ ਜਾ ਸਕਦਾ। ਪਰ ਮੈਂ ਜੇ ਕਹਾਂ ਕਿ ਇਕੱਲੇ ਸਰਕਾਰ ਖਤਮ ਕਰ ਦੂਗੀ, ਨਾ, ਇਹਦੇ ਲਈ ਪੰਜਾਬ ਦੇ 3 ਕਰੋੜ ਲੋਕਾਂ ਦਾ ਸਾਥ ਹੈ ਜਿਹੜਾ, ਹਰ ਘਰ ਦਾ ਸਾਥ ਹੈ ਜਿਹੜਾ, ਉਹ ਚਾਹੀਦਾ।
ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਜਵਾਨੀ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ, ਪਰ ਜੇ ਲੋਕ ਨਸ਼ਾ ਤਸਕਰਾਂ ਤੇ ਨਸ਼ੇੜੀਆਂ ਦਾ ਨਾਮ ਲਿਖ ਕੇ ਨਹੀਂ ਦੇ ਰਹੇ ਤਾਂ ਇਹ ਉਹਨਾਂ ਦਾ ਡਰ ਹੀ ਹੈ ਜੋ ਪੁਲਿਸ ਦੀ ਕਾਰਗੁਜ਼ਾਰੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਗਿਆ। ਫਰੀਦਕੋਟ ਤੋਂ ਦੇਵਾਨੰਦ ਸ਼ਰਮਾ, News18 Punjab.
ਤੇ ਹੁਣ ਜ਼ਿਕਰ ਪੰਜਾਬ ਦੇ ਵਿੱਚ ਇੱਕ ਹੋਰ ਪੱਖ ਦੇ ਮੁੱਦੇ ਦਾ। ਮੁੱਖ ਮੰਤਰੀ ਮਾਨ ਦੀ ਪੰਜਾਬ 'ਚ ਹਾਊਸਿੰਗ ਤੇ ਪਲੈਨਿੰਗ ਅਥਾਰਟੀ ਦੇ ਚੇਅਰਮੈਨ ਵਜੋਂ ਪਾਵਰ ਚੀਫ ਸੈਕਟਰੀ ਨੂੰ ਟਰਾਂਸਫਰ ਕੀਤੇ ਜਾਣ ਤੇ ਸਿਆਸੀ ਮਾਹੌਲ ਗਰਮਾ ਗਿਆ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਸਰਕਾਰ ਤੇ ਸਵਾਲ ਚੱਕੇ ਤਾਂ ਆਮ ਆਦਮੀ ਪਾਰਟੀ ਨੇ ਕੈਬਨਿਟ ਦੇ ਫੈਸਲੇ ਨੂੰ ਸਹੀ ਠਹਿਰਾਇਆ।
ਸ਼ਨੀਵਾਰ ਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਜਿਹਾ ਫੈਸਲਾ ਲਿਆ ਜਿਸ ਨੇ ਪੰਜਾਬ ਦੀਆਂ ਸਿਆਸੀ ਸਫਾਂ ਦੇ ਵਿੱਚ ਤਰਥੱਲੀ ਮਚਾ ਦਿੱਤੀ। ਜਦੋਂ ਪੰਜਾਬ ਹਾਊਸਿੰਗ ਅਤੇ ਪਲਾਨਿੰਗ ਅਥਾਰਟੀ ਦੇ ਚੇਅਰਮੈਨ ਵਜੋਂ ਸੀਐਮ ਦੀ ਪਾਵਰ ਚੀਫ ਸੈਕਟਰੀ ਨੂੰ ਦਿੱਤੀ, ਤਾਂ ਇਸ ਤੇ ਵਿਰੋਧੀ ਪਾਰਟੀਆਂ ਨੇ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਤੇ ਸਵਾਲਾਂ ਦੀ ਝੜੀ ਲਗਾਉਂਦਿਆਂ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਦੀਆਂ ਜ਼ਮੀਨਾਂ ਦਾ ਕੰਟਰੋਲ ਦਿੱਲੀ ਦੇ ਆਕਾ ਨੂੰ ਸੌਂਪ ਦਿੱਤਾ ਹੈ, ਜਦਕਿ ਬੀਜੇਪੀ ਨੇ ਦਾਅਵਾ ਕਰ ਦਿੱਤਾ ਕਿ ਫਾਈਲ ਤੇ ਦਸਤਖਤ ਨਾ ਹੋਣ ਤੇ ਪਾਵਰ ਬਦਲੀ ਗਈ ਹੈ, ਜਦਕਿ ਕਾਂਗਰਸ ਨੇ ਪੰਜਾਬ ਦੇ ਅਧਿਕਾਰ ਦਿੱਲੀ ਅੱਗੇ ਗਿਰਵੀ ਰੱਖਣ ਦੇ ਇਲਜ਼ਾਮ ਲਗਾਏ ਨੇ।
ਉਹ ਵੀ ਪਹਿਲੀ ਵਾਰ ਹੋਇਆ ਹੈ। ਇਹ ਬਦਲਾਅ ਦੀ ਰਾਜਨੀਤੀ ਲੈ ਕੇ ਆਉਣ ਵਾਲੇ ਜਿਹੜੇ ਬਦਲਾਅ ਦੀ, ਉਹ ਭਗਵੰਤ ਸਿੰਘ ਮਾਨ ਘੱਟੋ ਘੱਟ ਪੰਜਾਬ ਦੀ ਪੱਤ ਰੱਖ ਲੈ।
ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ, ਪੰਜਾਬ ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ, ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ। ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ, ਮੁੱਖ ਮੰਤਰੀ ਉਸ ਮੀਟਿੰਗ 'ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ ਨੀਚੇ ਬੈਠਣਗੇ।
ਤੇ ਇਹ ਪੂਰੇ ਤਰ੍ਹਾਂ ਨਾਲ ਗੈਰ ਸੰਵਿਧਾਨਕ ਹੈ। ਪੰਜਾਬ ਕਾਂਗਰਸ ਇਹਦੀ ਪੁਰਜ਼ੋਰ ਨਿੰਦਾ ਕਰਦੀ ਹੈ। ਇਹ ਮੁੱਖ ਮੰਤਰੀ ਦੇ ਅਹੁਦੇ ਦੇ ਮੈਂ ਸਮਝਦਾ ਕਿ ਉਹ ਬਹੁਤ ਉਹਦੇ ਨਾਲ ਅਨਿਆਂ ਹੋ ਰਿਹਾ।
ਵਿਰੋਧੀਆਂ ਨੇ ਪਾਵਰ ਟਰਾਂਸਫਰ ਨੂੰ ਲੈ ਕੇ ਆਪ ਤੇ ਸਵਾਲ ਚੁੱਕੇ ਤਾਂ ਅੱਗੋਂ ਆਮ ਆਦਮੀ ਪਾਰਟੀ ਨੇ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ। ਆਪ ਨੇ ਕਿਹਾ ਕਿ ਵਿਰੋਧੀ ਦਲ ਝੂਠਾ ਕੂੜ ਪ੍ਰਚਾਰ ਕਰ ਰਹੇ ਨੇ, ਖਤਮ ਹੋਈ ਰਾਜਨੀਤੀ ਨੂੰ ਚਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪ ਨੇ ਸੀਐਮ ਦੀ ਪਾਵਰ ਹਾਈਜੈਕ ਕਰਨ ਵਾਲੀ ਗੱਲ ਨੂੰ ਝੂਠ ਕਰਾਰ ਦਿੱਤਾ ਹੈ।
ਕਿ ਇਹੋ ਜਿਹਾ ਬੇਤੁਕੀਆਂ, ਵਾਹੀਆਤ, ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ, ਕੂੜ ਪ੍ਰਚਾਰ ਹੈ ਜਿਹੜਾ, ਉਹਨੂੰ ਬੰਦ ਕਰੋ। ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ।
ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ, ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ।
ਹਾਲਾਂਕਿ ਜੇ ਗੁਆਂਢੀ ਸੂਬੇ ਹਰਿਆਣਾ ਤੇ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਵਿੱਚ ਹਾਊਸਿੰਗ ਅਤੇ ਪਲਾਨਿੰਗ ਅਥਾਰਟੀ ਦੇ ਚੇਅਰਮੈਨ ਮੁੱਖ ਮੰਤਰੀ ਹੀ ਨੇ, ਜਦਕਿ ਹਿਮਾਚਲ ਦੇ ਵਿੱਚ ਪਾਵਰ ਹਾਊਸਿੰਗ ਐਂਡ ਪਲਾਨਿੰਗ ਵਿਭਾਗ ਦੀ ਮੰਤਰੀ ਦੇ ਕੋਲ ਹੁੰਦੀ ਹੈ। ਹਾਲਾਂਕਿ ਆਪ ਵੱਲੋਂ ਜਿੱਥੇ ਇਸ ਫੈਸਲੇ ਦੀ ਵਜ੍ਹਾ ਸੀਐਮ ਦੇ ਜ਼ਿਆਦਾ ਰੁਝੇਵਿਆਂ ਦੱਸਿਆ ਜਾ ਰਿਹਾ ਹੈ, ਤਾਂ ਇਹ ਵੀ ਤਰਕ ਦਿੱਤਾ ਜਾ ਰਿਹਾ ਹੈ ਕਿ ਚੀਫ ਸੈਕਟਰੀ ਦੇ ਕੋਲ ਪਾਵਰ ਆਉਣ ਦੇ ਨਾਲ ਹੁਣ ਸ਼ਹਿਰਾਂ ਦਾ ਜਲਦ ਵਿਕਾਸ ਹੋਵੇਗਾ। Bureau report, news 18 Punjab.
ਤੇ ਪੰਜਾਬ ਦੀ ਪਾਵਰ ਗੇਮ ਨੂੰ ਲੈ ਕੇ ਸਰਕਾਰ ਤੇ ਵਿਰੋਧੀ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ। ਰਵਨੀਤ ਬਿੱਟੂ ਨੇ ਆਪ ਸਰਕਾਰ ਤੇ ਸਵਾਲ ਚੱਕੇ ਤਾਂ ਅਮਨ ਅਰੋੜਾ ਨੇ ਵੀ ਪਲਟਵਾਰ ਕੀਤਾ।
4-5 ਦਿਨ ਅਖੀਰ ਕੰਪੇਨ 'ਚ ਵੀ ਨਹੀਂ ਰਹੇ ਲੁਧਿਆਣੇ, ਉਹ ਸਾਰਾ ਕੰਮ ਜੇ ਖੋਹ ਲਿਆ ਉਹਨਾਂ ਤੋਂ। ਉਹ ਵਿਚਾਰੇ ਠੀਕ ਆ, ਇਹਨਾਂ ਨੇ ਠੀਕ ਕਿਹਾ ਵੀ ਉਹ ਉਹਨਾਂ ਦੇ ਕੋਲ ਟਾਈਮ ਨਹੀਂਗਾ, ਉਹਨਾਂ ਕੋਲ ਕੰਮ ਕਰਨ ਦਾ ਵਕਤ ਨਹੀਂਗਾ। ਇਹ ਗੱਲ ਠੀਕ ਕਹਿ ਰਹੇ ਨੇ ਜਿਹੜੇ ਹਰਪਾਲ ਚੀਮਾ ਜੀ ਨੇ ਕਿਹਾ ਏ।
ਜੀ।
ਉਹ ਹਜੇ ਤਾਂ ਅੱਧਾ ਕੁ ਖੋਹਿਆ, ਹੋਰ ਖੋਹ ਲੈਣਗੇ।
ਅੱਧਾ ਕੁ ਕੰਮ ਕੀਤਾ ਇਹ ਆਪਣੇ ਮੇਰੇ ਭਰਾ ਅਮਨ ਹੋਣਾ ਨੇ, ਪ੍ਰਧਾਨ ਨੇ ਪਾਰਟੀ ਦੇ, ਨੇੜੇ ਹੀ ਆ ਕੰਮ ਹੋਰ।
ਹਾਂਜੀ ਅਮਨ ਜੀ, ਜਵਾਬ ਦੇ ਦਿਓ, ਕਹਿੰਦੇ ਕਿ ਖੋਇਆ ਜਾ ਰਿਹਾ ਹੈ।
ਨਹੀਂ ਬਿੱਟੂ ਜੀ, ਨਹੀਂ, ਇਸ ਤਰ੍ਹਾਂ ਜੀ, ਮੇਰੀ ਗੱਲ ਸੁਣੋ ਇੱਕ ਮਿੰਟ ਬਿੱਟੂ ਜੀ, ਇਹ ਤੁਸੀਂ ਮੇਰੇ ਛੋਟੇ ਭਰਾ ਹੋ, ਇਹ ਤੁਹਾਡਾ ਨਿਰਾ ਸਿਆਸੀ ਤੇ ਨਿੱਜੀ ਜਵਾਬ ਹੈ। ਮੈਂ ਤੁਹਾਨੂੰ ਇਹ ਪੁੱਛਦਾ ਵੀ ਜੋ ਕੱਲ ਕੈਬਨਿਟ ਨੇ ਫੈਸਲਾ ਲਿਆ ਕਿ ਚੀਫ ਸੈਕਟਰੀ ਨੂੰ ਚੀਫ ਮਿਨਿਸਟਰ ਨੇ ਆਪਦੀਆਂ ਪਾਵਰਸ ਦਿੱਤੀਆਂ ਨੇ, ਜਿਹੜੀਆਂ ਲੋਕਲ ਅਥਾਰਟੀਜ਼ ਨੇ ਉਹਨਾਂ ਨੂੰ ਪਾਵਰਸ ਡੈਲੀਗੇਟ ਕਰਕੇ, ਇਹਦੇ ਵਿੱਚ ਪੰਜਾਬ ਇੰਟਰਸਟ ਕਿੱਥੇ ਉਹਦੇ ਉੱਪਰ ਕੰਪਰੋਮਾਈਜ਼ ਹੋਇਆ, ਮੈਨੂੰ ਉਹ ਸਮਝਾਓ।
ਨਹੀਂ, ਦੇਖੋ ਗੱਲ ਇਹ ਆ ਅਮਨ ਜੀ, ਆਪਾਂ ਦੇਖੋ ਦੋਨਾਂ ਨੇ, ਮੈਂ ਵੀ ਕੋਈ ਗੱਲ ਲੱਭ ਲੈਣੀ ਆ, ਤੁਸੀਂ ਵੀ ਕੋਈ ਗੱਲ ਲੱਭ ਲੈਣੀ ਆ,
ਮੈਂ ਕਹਿੰਦਾ ਲੱਭੋ ਜੀ, ਮੈਂ ਕਹਿੰਦਾ
ਤਰਕ ਤਾਂ ਇਹੀ ਹੁੰਦਾ ਨਾ। ਦੇਖੋ ਤੁਸੀਂ ਕਹੋਗੇ ਚੀਫ ਸੈਕਟਰੀ, ਫਿਰ ਆਪਾਂ ਚੀਫ ਸੈਕਟਰੀ ਨੂੰ ਬਣਾ ਦਿੰਦੇ ਆ ਸਾਰਾ ਕੁਝ, ਚੀਫ ਮਿਨਿਸਟਰ ਦੀ ਕਾਹਦੀ ਲੋੜ ਆਪਾਂ ਨੂੰ?
ਨਹੀਂ, ਚੀਫ ਸੈਕਟਰੀ ਅਫਸਰਾਂ ਦੇ ਵਿੱਚ ਚੀਫ ਸੈਕਟਰੀ ਨੂੰ ਸਭ ਕੁਝ ਬਣਾਇਆ ਹੋਇਆ, ਸਭ ਤੋਂ ਉੱਚਾ ਅਹੁਦਾ ਉਹਨਾਂ ਕੋਲ ਹੀ ਹੈ। ਨਹੀਂ, ਇਹਦਾ ਮਤਲਬ A to Z ਸਾਰਾ ਕੰਮ ਇਕੱਲਾ ਇੱਕ ਚੀਫ ਮਿਨਿਸਟਰ ਕਰੇ, ਨਾ ਕਿਸੇ ਮਿਨਿਸਟਰ ਦੀ ਲੋੜ, ਨਾ ਕਿਸੇ ਅਫਸਰ ਦੀ ਲੋੜ, ਨਾ ਕਿਸੇ ਚੀਫ ਸੈਕਟਰੀ ਜਾਂ ਡੀਸੀ ਦੀ ਲੋੜ।
ਨਹੀਂ
ਯਾਰ ਬਿੱਟੂ ਜੀ, ਪਲੀਜ਼ ਟਰਾਈ ਟੂ ਅੰਡਰਸਟੈਂਡ।
ਅਮਨ ਜੀ, ਇਹ ਤਾਂ ਕੰਮ ਖੋਇਆ ਤੁਸੀਂ।
ਚਲੋ।
ਖੈਰ, ਇਹ ਪੂਰੀ ਗੱਲਬਾਤ ਅਸੀਂ ਤੁਹਾਨੂੰ ਸੁਣਾਵਾਂਗੇ ਅੱਜ ਰਾਤ 8 ਵਜੇ, ਪਰ ਜ਼ਿਕਰ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ ਕਰ ਲੈਂਦੇ ਹਾਂ। ਨਤੀਜਿਆਂ ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। ਕੱਲ ਸਵੇਰੇ 8 ਵਜੇ ਤੋਂ ਗਿਣਤੀ ਸ਼ੁਰੂ ਹੋਣੀ ਹੈ। ਸਾਰੀਆਂ ਪਾਰਟੀਆਂ ਵੱਲੋਂ ਆਪੋ ਆਪਣੀ ਜਿੱਤ ਦੇ ਦਾਅਵੇ ਕੀਤੇ ਗਏ ਨੇ ਔਰ News18 ਤੇ ਅਸੀਂ ਤੁਹਾਨੂੰ ਸਵੇਰੇ 7 ਵਜੇ ਤੋਂ ਲਗਾਤਾਰ ਨਤੀਜਿਆਂ ਦੀ ਮਹਾ ਕਵਰੇਜ ਦਿਖਾਵਾਂਗੇ। ਪਲ ਪਲ ਦੀ ਅਪਡੇਟ, ਹਰ ਇੱਕ ਨਤੀਜਾ ਤੁਹਾਨੂੰ ਨਾਲ ਦੀ ਨਾਲ ਤੁਰੰਤ ਸਭ ਤੋਂ ਪਹਿਲਾਂ ਸਟੀਕ News18 ਤੇ ਮਿਲੇਗਾ।
ਸਾਰਿਆਂ ਨੇ ਮਿਹਨਤ ਕੀਤੀ ਹੈ ਔਰ ਅਰਵਿੰਦ ਜੀ ਦੇ ਨੀਤੀ ਨੂੰ ਦੇਖਦੇ ਹੋਏ, ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਔਰ ਇਮਾਨਦਾਰੀ ਨੂੰ ਦੇਖਦੇ ਹੋਏ, ਹਲੀਮੀ ਨੂੰ ਦੇਖਦੇ ਹੋਏ, ਮੈਂ ਸਮਝਦਾ ਕਿ ਇੱਕ ਚੰਗਾ ਵਧੀਆ ਰਿਜ਼ਲਟ ਹੈ ਜਿਹੜਾ ਉਹ ਕੱਲ੍ਹ ਉਮੀਦ ਕਰ ਰਹੇ ਹਾਂ ਅਸੀਂ।
ਤੇ ਹੁਣ ਜ਼ਿਕਰ ਈਰਾਨ ਤੇ ਇਜ਼ਰਾਈਲ ਦੀ ਜੰਗ ਦਾ। 10 ਜੂਨ ਤੋਂ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਭਿਆਨਕ ਜੰਗ ਚੱਲ ਰਹੀ ਹੈ ਤੇ ਇਹ ਉਸ ਵੇਲੇ ਹੋਰ ਭਖ ਗਈ ਜਦੋਂ ਅਮਰੀਕਾ ਨੇ ਇਜ਼ਰਾਈਲ ਦਾ ਸਾਥ ਦਿੰਦਿਆਂ ਈਰਾਨ ਤੇ ਅਟੈਕ ਕਰ ਦਿੱਤਾ।
ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਜੰਗ ਜਾਰੀ ਹੈ। ਦੋਵੇਂ ਇੱਕ ਦੂਜੇ ਤੇ ਵਾਰ ਕਰ ਰਹੇ ਨੇ। ਦੋਵੇਂ ਦੇਸ਼ਾਂ ਦੀ ਇਹ ਲੜਾਈ ਹੁਣ ਤਿੰਨ ਦੇਸ਼ਾਂ ਦੇ ਵਿੱਚ ਬਦਲ ਗਈ ਹੈ। ਕੁਝ ਲੋਕ ਇਸ ਨੂੰ ਤੀਜੀ ਵਰਲਡ ਵਾਰ ਦਾ ਨਾਮ ਦੇ ਰਹੇ ਨੇ, ਕਿਉਂਕਿ ਇਸ ਲੜਾਈ ਦੇ ਵਿੱਚ ਹੁਣ ਅਮਰੀਕਾ ਦੀ ਐਂਟਰੀ ਹੋ ਗਈ ਹੈ, ਜਿਸ ਨੇ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਹਮਲੇ ਕੀਤੇ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇ ਈਰਾਨ ਨਾ ਰੁਕਿਆ ਤਾਂ ਮੁੜ ਹਮਲਾ ਹੋਵੇਗਾ। ਈਰਾਨ ਦੇ ਵਿੱਚ ਜਾਂ ਤਾਂ ਸ਼ਾਂਤੀ ਹੋਵੇਗੀ ਜਾਂ ਫਿਰ ਤਰਾਸਦੀ।
Iran, the bully of the Middle East, must now make peace. If they do not, future attacks will be far greater and a lot easier.
Iran ਤੇ ਹਮਲਾ ਕਰਨ ਤੇ ਇਜ਼ਰਾਈਲ ਨੇ ਅਮਰੀਕਾ ਦੀ ਸ਼ਲਾਘਾ ਕੀਤੀ ਕਿ ਅਮਰੀਕਾ ਨੇ ਜੋ ਕੀਤਾ ਉਹ ਕੋਈ ਵੀ ਦੇਸ਼ ਨਹੀਂ ਕਰ ਸਕਦਾ। ਟਰੰਪ ਦੀ ਲੀਡਰਸ਼ਿਪ ਨੇ ਇਤਿਹਾਸ ਸਿਰਜ ਦਿੱਤਾ ਹੈ।
Congratulations, President Trump. Your bold decision to target Iran's nuclear facilities with the awesome and righteous might of the United States will change history. America has been truly unsurpassed. It has done what no other country on earth could do.
America ਦੇ ਹਮਲੇ ਤੋਂ ਬਾਅਦ ਈਰਾਨ ਹੋਰ ਭੜਕ ਗਿਆ ਅਤੇ ਇਜ਼ਰਾਈਲ ਦੇ ਕਈ ਸ਼ਹਿਰਾਂ ਤੇ ਬੈਲਿਸਟਿਕ ਮਿਜ਼ਾਈਲਾਂ ਦੇ ਨਾਲ ਅਟੈਕ ਕੀਤਾ, ਜਿਸ ਨਾਲ ਤਬਾਹੀ ਮਚ ਗਈ। ਅਤੇ ਇਸ ਸਭ ਦੇ ਵਿਚਾਲੇ News18 ਦੀ ਟੀਮ ਨੇ ਇਜ਼ਰਾਈਲ ਦੇ ਵਾਰ ਖੇਤਰ ਵਿੱਚ ਪਹੁੰਚ ਕੇ ਗਰਾਊਂਡ ਜ਼ੀਰੋ ਦਾ ਜਾਇਜ਼ਾ ਲਿਆ ਅਤੇ ਉੱਥੇ ਫਸੇ ਭਾਰਤੀਆਂ ਦੇ ਨਾਲ ਗੱਲਬਾਤ ਵੀ ਕੀਤੀ।
आर्मी का एक ये कंटोनमेंट था, हेडक्वार्टर था, उस पर हमला किया गया। लेकिन फिलहाल दोनों मुल्कों के दरमियान तनाव बहुत ज़्यादा है। दूसरी तरफ से इसराइल की तरफ से गाज़ा पे भी लगातार अटैक्स किए जा रहे हैं। गाज़ा में भी काफ़ी लोगों की अभी तक मौत हुई है। और आप बताइए कि आप वापस जा रहे हैं तो अभी यहाँ पे कहाँ थे और किन हालात में वापस जा रहे हैं?
हम अभी रामतगन सिटी में थे और इंडियन एम्बेसी ने हमको ऑर्गेनाइज सब फ्लाइट किया है वाया जॉर्डन से, तो हम सेफली वहाँ पे जा रहे हैं।
तो अभी
हाँ, बहुत अच्छे से किया जा रहा है सब कुछ, क्योंकि मैंने दूसरे कंट्री के सिटीज़न से सुना है कि उन लोगों का गवर्नमेंट बोल रहा है तुम लोग खुद बॉर्डर क्रॉस कर लो और फिर हम उधर से रिसीव कर लेंगे, बट हमारा इंडियन गवर्नमेंट ऐसा नहीं है।
ਜ਼ਿਕਰਯੋਗ ਹੈ ਕਿ 13 ਜੂਨ ਤੋਂ ਦੋਵੇਂ ਦੇਸ਼ਾਂ ਦੇ ਵਿਚਾਲੇ ਯੁੱਧ ਚੱਲ ਰਿਹਾ ਹੈ, ਜਿਸ ਕਰਕੇ ਦੋਵੇਂ ਦੇਸ਼ਾਂ ਦੀ ਜਾਨ ਮਾਲ ਦਾ ਕਾਫੀ ਨੁਕਸਾਨ ਹੋ ਗਿਆ ਹੈ ਅਤੇ ਇਸ ਜੰਗ ਨੂੰ ਖਤਮ ਕਰਵਾਉਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਈਰਾਨ ਦੇ ਰਾਸ਼ਟਰਪਤੀ ਦੇ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਹੈ। Bureau report, news 18।
ਤੇ ਇਜ਼ਰਾਈਲ ਤੇ ਈਰਾਨ ਦੀ ਜੰਗ 'ਚ ਅਮਰੀਕਾ ਦੀ ਐਂਟਰੀ ਹੋ ਚੁੱਕੀ ਹੈ। ਅਮਰੀਕਾ ਨੇ ਈਰਾਨ ਤੇ ਹਮਲੇ ਸ਼ੁਰੂ ਕਰ ਦਿੱਤੇ ਨੇ ਤੇ ਈਰਾਨ ਨੇ ਵੀ ਇਜ਼ਰਾਈਲ ਤੇ ਹਮਲੇ ਤੇਜ਼ ਕਰ ਦਿੱਤੇ। ਇਜ਼ਰਾਈਲ ਤੋਂ ਸਾਡੇ ਸਹਿਯੋਗੀ ਰਿਫਤ ਅਬਦੁੱਲਾ ਦੀ ਇੱਕ ਰਿਪੋਰਟ ਦਿਖਾਓ।
जिस तरीके से अटैक किया यूएस ने, और ये कहा जा सकता है कि अब पूरा इसराइल अलर्ट पे है या इवर पूरा मिडल ईस्ट या जहाँ जहाँ पे भी अमेरिका की बेसिस हैं यहाँ पे उनको अलर्ट पे कर दिया गया है वहाँ पे सिक्योरिटी फोर्सेस को। और जिस तरीके से यहाँ पे हालात बने थे, क्योंकि पहले इसराइल ने जब 12 और 13 की रात को अटैक किए थे, उसके बाद ऐसा लग रहा था कि इसराइल की तरफ से ज़्यादा चोट ये जो ईरान की तरफ से इसराइल को ज़्यादा चोट नहीं पहुंचाई जा सकती है, क्योंकि आयरन डोम जो है वो पहले काम ठीक कर रहा था, लेकिन जब हाइपरसोनिक मिसाइल से अटैक किया ईरान ने, उससे दहल उठा, चाहे टेल अवीव हो, हाइफा हो, और भी कई इलाकों पे अटैक्स किए गए। अब चूँकि यूएस ने अटैक कर दिया है, अब देखना होगा कि ईरान की तरफ से किस तरीके की रिटेलिएशन होगी। अगर हल्की सी रिटेलिएशन होगी तो शायद यूएस फिर से इन्वॉल्व नहीं होगा, लेकिन अगर ज़बरदस्त अटैक किया ईरान ने इसराइल पर या अमेरिका की बेसिस पे, तो शायद अमेरिका फिर से वॉर में आ जाएगा। तो ये कहा जा सकता है कि फुल स्केल वॉर भी शुरू हो सकता है। और देखना होगा कि जो बाकी कंट्रीज़ हैं, चाहे वो रशिया है, चाइना है या बाकी दीगर कंट्रीज़ हैं, उनका क्या रुख रहेगा। अगर वो भी इन्वॉल्व हो रहे हैं तो आप रूल आउट नहीं कर सकते हैं थर्ड वर्ल्ड वार को। जिस तरीके से दुनिया के कई इलाकों में कॉन्फ्लिक्ट चल रहे हैं, तो ये कहा जा सकता है कि शायद यहाँ से ही थर्ड वर्ल्ड वार की शुरुआत हो सकती है। फिलहाल यहाँ पे हालांकि हालात नॉर्मल तो नहीं कह सकते हैं, पुरतनाव है यहाँ पे, टेल अवीव हो या पूरा इसराइल हो, लेकिन सिक्योरिटी को अलर्ट पे रख दिया गया और सारे लोग अलर्ट पे हैं। और यहाँ पे वार्निंग हर किसी को दी जा रही है, बताया जा रहा है कि जो ही सायरन होगी तो फ़ौरन बंकर्स में आ जाइए ताकि अपनी वो जान बचा सकें। क्योंकि जिस तरीके से अटैक किया ईरान ने बार बार, उससे ये तो साबित हुआ कि आयरन डोम को इवेड किया जा सकता है या एयर डिफेंस सिस्टम पूरी तरह से सुरक्षित नहीं रख सकता है लोगों को, इसलिए लोगों को ट्रेंड किया जाए कि वो कैसे बचें और उस चीज़ पे ज़्यादा फोकस किया जा रहा है। और यहाँ पे काफ़ी सारी एप्लीकेशंस ऐसे भी हैं या कुछ वेबसाइट्स ऐसी भी हैं जो एडवांस में वार्निंग दे रहे हैं और लोगों को टिप्स भी दे रहे हैं कि किस तरीके से वो अपने आप को बचा सकते हैं।
ਤੇ ਈਰਾਨ ਤੇ ਇਜ਼ਰਾਈਲ ਦੀ ਜੰਗ ਦਾ ਭਾਰਤੀ ਵਪਾਰ ਤੇ ਵੀ ਅਸਰ ਪੈ ਰਿਹਾ ਹੈ। ਕਰਨਾਲ ਦੇ ਕਾਰੋਬਾਰੀਆਂ ਨੇ ਇਸ ਤੇ ਚਿੰਤਾ ਜਤਾਈ ਹੈ। ਉਹਨਾਂ ਕਿਹਾ ਕਿ ਹਰਿਆਣਾ ਤੋਂ ਬਾਸਮਤੀ ਚਾਵਲਾਂ ਦਾ ਨਿਰਯਾਤ ਰੁਕਿਆ ਹੋਇਆ ਹੈ, ਕਿਉਂਕਿ ਹਰ ਸਾਲ ਹਰਿਆਣਾ ਤੋਂ ਈਰਾਨ ਨੂੰ 10 ਲੱਖ ਟਨ ਚਾਵਲ ਜਾਂਦੇ ਨੇ। ਜੰਗ ਕਰਕੇ ਕਾਂਡਲਾ ਬੰਦਰਗਾਹ ਤੇ ਸ਼ਿਪਮੈਂਟ ਰੁਕੀਆਂ ਹੋਈਆਂ ਨੇ। ਭਾਰਤ ਤੋਂ ਚਾਵਲ ਖਰੀਦਣ ਵਾਲਾ ਈਰਾਨ ਸਭ ਤੋਂ ਵੱਡਾ ਦੇਸ਼ ਹੈ। ਇਸ ਸਾਲ ਭਾਰਤ ਤੋਂ ਈਰਾਨ 'ਚ 60 ਲੱਖ ਟਨ ਚਾਵਲ ਨਿਰਯਾਤ ਕੀਤੇ ਗਏ ਸੀ, ਜਿਨ੍ਹਾਂ 'ਚੋਂ 30 ਤੋਂ 35% ਹਰਿਆਣਾ ਤੋਂ ਗਏ ਸੀ। ਵਪਾਰੀ ਸਰਕਾਰ ਦੇ ਨਾਲ ਵੀ ਲਗਾਤਾਰ ਸੰਪਰਕ ਦੇ ਵਿੱਚ ਨੇ ਤਾਂ ਜੋ ਸਥਿਤੀ ਨਾਰਮਲ ਹੋ ਸਕੇ।
अब एज सच अभी तक तो सिर्फ ये पिछले 5-6 दिन से क्राइसिस आया है और उम्मीद है जल्दी हल हो जाएगा। ईरान हमारा तकरीबन 1 मिलियन टन चावल हर साल जाता है, जो कि 31 मार्च तक भी 1 मिलियन टन चावल हमने ईरान को भेजा है। और पूरे भारत से।
पूरे भारत से।
और पिछले 2 महीनों में भी एक्सपोर्ट अच्छा हुआ है और अभी 8-10 दिन में जो शिपमेंटें जानी थी वो फ़िलहाल होल्ड कर दी हैं, क्योंकि वार की स्थिति है। वार की स्थिति में इंश्योरेंस ना वेसल का है ना माल का है, तो इसलिए होल्ड की हुई है। एज सच कोई बहुत बड़ा इम्पैक्ट हमारी इंडस्ट्री पे नहीं लगता कि आएगा, क्योंकि किसी भी कंट्री में अगर वार होती है तो फूड कमोडिटी उस टाइम भी अलाउड रहती है। तो उम्मीद है कि ये जल्दी सॉल्व हो जाएगा और गवर्नमेंट ऑफ इंडिया इसके ऊपर काम कर रही है, हमारे टच में है।
ਤੇ ਸਮਰਾਲਾ ਦੇ ਪਿੰਡ ਬਗੌਰ ਦੇ ਵਿੱਚ ਹੋਈ ਬੇਅਦਬੀ ਦੇ ਮਾਮਲੇ ਦੇ ਵਿੱਚ ਐਕਸ਼ਨ ਹੋਇਆ। ਸਮਰਾਲਾ ਪੁਲਿਸ ਨੇ ਇੱਕ ਮੁਲਜ਼ਮ ਨੂੰ ਅਰੈਸਟ ਕਰ ਲਿਆ। ਮੁਲਜ਼ਮ ਦਾ ਨਾਮ ਨਰਿੰਦਰ ਸਿੰਘ ਹੈ। ਇੱਕ ਬੋਹੜ ਦੇ ਦਰਖਤ ਤੇ ਇਸਨੇ ਗਊ ਦਾ ਸਿਰ ਟੰਗਿਆ ਸੀ ਔਰ ਧਾਰਮਿਕ ਸਥਾਨ ਤੇ ਵੀ ਗਊ ਦਾ ਮਾਸ ਰੱਖਿਆ ਸੀ। ਹਿੰਦੂ ਜਥੇਬੰਦੀਆਂ ਦੇ ਨਾਲ ਮਿਲ ਕੇ ਪਿੰਡ ਦੇ ਲੋਕਾਂ ਨੇ ਧਰਨਾ ਲਾ ਦਿੱਤਾ ਸੀ। ਪੁਲਿਸ ਥਾਣੇ ਦੇ ਬਾਹਰ ਪੈਂਦੇ ਮੀਂਹ ਦੇ ਵਿੱਚ ਵੀ ਲੋਕ ਧਰਨੇ ਤੇ ਬੈਠੇ ਰਹੇ ਸੀ, ਜਿਸ ਤੋਂ ਬਾਅਦ ਇਸ ਵਿਅਕਤੀ ਨੂੰ, ਇਸ ਮੁਲਜ਼ਮ ਨੂੰ ਅਰੈਸਟ ਕਰ ਲਿਆ ਗਿਆ।
ਸਾਡੇ ਪਿੰਡ ਗਊ ਹੱਤਿਆ ਹੋਈ ਆ ਜੀ। ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦ-ਬੁਰਦ ਕਰਨ ਦੀ ਉਹ ਗੱਲ ਜਾਪੀ ਆ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੋ, ਚਾਹੇ ਮੀਂਹ ਆਵੇ, ਹਨੇਰੀ ਆਵੇ, ਅਸੀਂ ਇੱਥੇ ਹੀ ਬੈਠੇ ਆ ਜੀ।
ਪਿੰਡ ਭਗੌਰ ਤੋਂ ਫੋਨ ਆਇਆ ਸੀਗਾ ਜੀ ਸਾਨੂੰ ਵੀ ਉਰੇ ਕਿਸੇ ਜਾਨਵਰ ਦਾ ਸਿਰ ਪਿਆ ਹੈ, ਵੀ ਜਾਨਵਰ ਦਾ ਸਿਰ ਪਿਆ ਹੈ। ਤੇ ਚਲੋ ਅਸੀਂ ਗਏ ਆ ਜੀ। ਇਹ ਕੱਲ੍ਹ ਦੀ ਗੱਲ, ਕੱਲ੍ਹ ਦੀ ਘਟਨਾ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਨੇ ਮੌਕੇ ਤੇ, ਚਲੋ ਸਾਨੂੰ ਤਾਂ ਅੱਜ ਪਤਾ ਲੱਗਿਆ, ਪ੍ਰਸ਼ਾਸਨ ਨੇ ਮੌਕੇ ਤੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਪਰਚਾ ਦਰਜ ਕੀਤਾ ਇਹ ਚੀਜ਼ ਤੇ।
ਬਘੌਰਾ ਪਿੰਡ ਦੇ ਵਿੱਚ ਸਮਰਾਲੇ ਥਾਣੇ ਦੇ ਵਿੱਚ ਕੁਲਜੀਤ ਸਿੰਘ ਸਨ ਫੱਗਣ ਸਿੰਘ ਵੱਲੋਂ ਜਿਹੜਾ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਉਹਨਾਂ ਦੇ ਸ਼ਹੀਦਾਂ ਦੀ ਜਗ੍ਹਾ ਦੇ ਲਾਗੇ ਜਿਹੜਾ ਹੈ ਕੁਛ ਲਿਫਾਫੇ ਦੇ ਵਿੱਚ ਮਾਸ ਪਾ ਕੇ ਰੱਖਿਆ ਹੈ ਤੇ ਇੱਕ ਅੱਧਾ ਜਿਹੜਾ ਸਿਰ ਵਗੈਰਾ ਵੀ ਹੈ। ਜਿਹਦੇ ਸੰਬੰਧੀ ਅਸੀਂ ਇਮੀਡੀਏਟਲੀ FIR number 143/25 under section 298 ਤੇ 395 ਤੇ ਹੋਰ ਰੈਲੇਵੈਂਟ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਹੈ। ਇਹਦੇ ਵਿੱਚ ਮੁਲਜ਼ਮ ਨਰਿੰਦਰ ਸਿੰਘ ਸਨ of Dalip Singh, Narinder Singh alias ਕਾਲੀ ਕਹਿੰਦੇ ਇਹਨੂੰ, ਵਿਲੇਜ ਬਘੌਰਾਂ ਦਾ, ਜਿਹਦੀ ਉਮਰ 35 ਸਾਲ ਹੈ, ਉਹਨੂੰ ਅੱਜ ਹੀ ਅਰੈਸਟ ਕਰ ਲਿਆ ਤੇ ਤਫਤੀਸ਼ ਜਿਹੜੀ ਸਾਡੀ ਜਾਰੀ ਹੈ ਅੱਗੇ।
ਤੇ ਜ਼ਿਕਰ ਕਿਸਾਨ ਅੰਦੋਲਨ ਦਾ, ਕਿਸਾਨ ਅੰਦੋਲਨ 2 ਦੇ ਵਿੱਚ ਆਏ ਫੰਡ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੇਰਵਾ ਜਾਰੀ ਕੀਤਾ ਗਿਆ ਹੈ। ਫਰਵਰੀ 2024 ਤੋਂ ਲੈ ਕੇ ਮਾਰਚ 2025 ਤੱਕ ਆਏ ਫੰਡ ਦਾ ਵੇਰਵਾ ਜਾਰੀ ਕੀਤਾ ਹੈ। ਇੱਕ ਸਾਲ ਦੇ ਵਿੱਚ 20,58,254 ਰੁਪਏ ਦਾ ਫੰਡ ਇਕੱਠਾ ਹੋਇਆ ਸੀ ਔਰ ਕਿਸਾਨਾਂ ਵੱਲੋਂ 20,56,520 ਰੁਪਏ ਦਾ ਖਰਚਾ ਦਿਖਾਇਆ ਗਿਆ ਹੈ। ਜਥੇਬੰਦੀਆਂ ਨੂੰ ਫੰਡ ਦੇ ਵਿੱਚੋਂ 1734 ਰੁਪਏ ਬਾਕੀ ਬਚੇ ਨੇ ਔਰ ਵੇਰਵੇ ਦੇ ਵਿੱਚ ਸਿਰਫ ਸ਼ੰਭੂ ਮੋਰਚੇ ਦਾ ਜ਼ਿਕਰ ਹੈ, ਖਨੌਰੀ ਮੋਰਚੇ ਦੇ ਫੰਡ ਦਾ ਕੋਈ ਜ਼ਿਕਰ ਨਹੀਂ ਹੈ। ਦੱਸ ਦਈਏ ਕਿ ਪਿਛਲੇ ਦਿਨੀ ਕਈ ਕਿਸਾਨ ਆਗੂਆਂ ਨੇ ਖਨੌਰੀ ਮੋਰਚੇ ਜਾਂ ਸ਼ੰਭੂ ਮੋਰਚੇ ਦੇ ਵਿੱਚ ਆਏ ਫੰਡਾਂ ਨੂੰ ਲੈ ਕੇ ਕੁਝ ਸਵਾਲ ਕੀਤੇ ਸੀ, ਜਿਸ ਵੇਲੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ। ਕੁਝ ਬੰਦਿਆਂ ਤੇ ਸਪੈਸੀਫਿਕਲੀ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਪੁਆਇੰਟ ਆਊਟ ਕੀਤਾ ਗਿਆ ਸੀ ਕਿ ਇਹ ਬੰਦੇ ਸਾਰੇ ਫੰਡ ਦਾ ਹਿਸਾਬ ਕਿਤਾਬ ਆਪਣੇ ਕੋਲ ਰੱਖਦੇ ਨੇ ਔਰ ਕਿਸੇ ਬੰਦੇ ਨੂੰ ਕੁਝ ਨਹੀਂ ਦੱਸਿਆ ਜਾਂਦਾ। ਸੋ ਇਹਨਾਂ ਮੋਰਚੇ ਦੇ ਫੰਡਾਂ ਨੂੰ ਲੈ ਕੇ ਸਵਾਲ ਉੱਠੇ ਸੀ, ਜਿਸ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣੇ ਫੰਡਾਂ ਦਾ ਵੇਰਵਾ ਜਾਰੀ ਕਰ ਦਿੱਤਾ।
ਤੇ ਜਾਸੂਸੀ ਦੇ ਸ਼ੱਕ ਦੇ ਵਿੱਚ ਦੋ ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੁਲਿਸ ਨੇ ਦੋ ਵਿਅਕਤੀਆਂ ਨੂੰ ਫੜਿਆ ਹੈ ਔਰ ਇਲਜ਼ਾਮ ਨੇ ਆਈਐਸਆਈ ਦੇ ਨਾਲ ਸ਼ਾਮਿਲ ਹੋਣ ਦੇ, ਆਈਐਸਆਈ ਨੂੰ ਜਾਣਕਾਰੀਆਂ ਭੇਜਣ ਦੇ। ਗੁਰਪ੍ਰੀਤ ਸਿੰਘ ਉਰਫ ਗੋਪੀ ਫੌਜੀ ਤੇ ਸਾਹਿਲ ਮਸੀਹ ਵਜੋਂ ਮੁਲਜ਼ਮਾਂ ਦੀ ਪਛਾਣ ਹੋਈ ਹੈ। ਆਈਐਸਆਈ ਦੇ ਗੁਰਗਿਆਂ ਦੇ ਇਹ ਦੋਨੋਂ ਸਿੱਧੇ ਸੰਪਰਕ 'ਚ ਦੱਸੇ ਜਾ ਰਹੇ ਸੀ। ਗੁਰਪ੍ਰੀਤ ਸਿੰਘ ਪੈਨ ਡਰਾਈਵ ਰਾਹੀਂ ਖੁਫੀਆ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਕਰਨ ਦਾ ਸ਼ੱਕ ਹੈ ਪੁਲਿਸ ਨੂੰ ਗੁਰਪ੍ਰੀਤ ਤੇ, ਔਰ ਇਹਨਾਂ ਦੇ ਦੋਨੋਂ ਮੋਬਾਈਲ ਫੋਨ ਵੀ ਪੁਲਿਸ ਨੇ ਜ਼ਬਤ ਕੀਤੇ ਨੇ। ਗੁਰਪ੍ਰੀਤ ਫੌਜੀ ਨੇ ਪਹਿਲਗਾਮ ਹਮਲੇ 'ਚ ਫਾਇਰਿੰਗ ਕਰਨ ਵਾਲੇ ਅੱਤਵਾਦੀਆਂ ਨੂੰ ਵੀ ਜਾਣਕਾਰੀ ਦਿੱਤੀ ਸੀ। ਇਹ ਪੁਲਿਸ ਕਹਿ ਰਹੀ ਹੈ ਕਿ USB ਰਾਹੀਂ ਸੰਵੇਦਨਸ਼ੀਲ ਜਾਣਕਾਰੀ ਸਾਂਝੀ ਕੀਤੀ ਗਈ ਸੀ।
ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ, ਇੱਕ ਸਿਪਾਹੀ ਹੈ ਜਿਹੜਾ ਫੌਜ 'ਚ, ਇੰਡੀਅਨ ਆਰਮੀ 'ਚ, ਉਹ ਐਸਪੀਓਨੇਜ ਐਕਟੀਵਿਟੀ, ਸਪਾਈਂਗ, ਪਾਕਿਸਤਾਨ ਦੀ ਆਈਐਸਆਈ ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ। ਸਾਹਿਲ ਮਸੀਹ ਨਾਂ ਦਾ ਵਿਅਕਤੀ ਹੈ। ਇਹ ਦੋਵੇਂ ਸੇਮ ਪਿੰਡ ਦੇ ਨੇ, ਧਾਰੀਵਾਲ ਪਿੰਡ ਹੈਗਾ ਥਾਣਾ ਲੋਪੋਕੇ 'ਚ। ਇਹ ਜਿਹੜਾ ਸਾਹਿਲ ਹੈਗਾ, ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਹ ਸਸਪੀਸ਼ੀਅਸ ਟ੍ਰਾਂਜੈਕਸ਼ਨ ਆਈਐਸਆਈ ਵੱਲੋਂ ਕਰਵਾਈ ਜਾਂਦੀ ਹੈ। ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ, ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ, ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ। ਤੇ ਜਦੋਂ ਇਹਨਾਂ ਤੋਂ ਫੜਿਆ, ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ, ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ, ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਸੈਂਟਰਲ ਏਜੰਸੀਜ਼, ਇੰਟੈਲੀਜੈਂਸ ਏਜੰਸੀਜ਼, ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਤੋਂ
ਤੇ ਹੁਣ ਕੁਝ ਤਸਵੀਰਾਂ ਤੁਹਾਨੂੰ ਸੰਗਰੂਰ ਤੋਂ ਦਿਖਾਉਂਦੇ ਹਾਂ। ਸੰਗਰੂਰ ਹਾਈਵੇ ਤੇ ਇੱਕ ਟਮਾਟਰਾਂ ਦਾ ਭਰਿਆ ਟਰੱਕ ਪਲਟ ਗਿਆ। ਬਸ ਫਿਰ ਕੀ ਸੀ, ਟਮਾਟਰ ਸੜਕ ਤੇ ਖਿੱਲਰ ਗਏ ਤੇ ਲੋਕਾਂ ਨੇ ਟਮਾਟਰਾਂ ਦੀ ਲੁੱਟ ਮਚਾ ਦਿੱਤੀ। ਫ੍ਰੀ ਦੇ ਟਮਾਟਰਾਂ ਨੂੰ ਦੇਖ ਕੇ ਲੋਕਾਂ ਦੀ ਭੀੜ ਲੱਗ ਗਈ। ਲਿਫਾਫਿਆਂ 'ਚ ਭਰ ਭਰ ਕੇ ਲੋਕ ਛਾਂਟ ਛਾਂਟ ਕੇ ਟਮਾਟਰ ਲੈ ਕੇ ਜਾਂਦੇ ਦਿਖੇ। ਹਾਲਾਂਕਿ ਟਰੱਕ ਚਾਲਕ ਦੀ ਬੜੀ ਮੁਸ਼ਕਲ ਨਾਲ ਜਾਨ ਬਚੀ, ਪਰ ਲੋਕਾਂ ਨੇ ਪਰਵਾਹ ਨਹੀਂ ਕੀਤੀ ਔਰ ਟਮਾਟਰ ਆਪਣੇ ਘਰ ਲਿਫਾਫੇ ਭਰ ਭਰ ਕੇ ਛਾਂਟ ਛਾਂਟ ਕੇ ਲੈ ਜਾਂਦੇ ਰਹੇ।